ਮੈਂ ਸੁਖਵਿੰਦਰ ਸਿੰਘ, ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਦੇ ਵਿੱਚ ਬਤੌਰ ਅਧਿਆਪਕ ਸੇਵਾ ਨਿਭਾ ਰਿਹਾ ਹਾਂ। ਅੱਜ ਸਾਡੇ ਸਕੂਲ ਦੇ ਵਿੱਚ ਗਣਤੰਤਰ ਦਿਵਸ ਨੂੰ ਸਮਰਪਿਤ ਇੱਕ ਪ੍ਰੋਗਰਾਮ ਉਹ ਕਰਵਾਇਆ ਗਿਆ। ਗਣਤੰਤਰ ਦਿਵਸ ਅਸਲ ਦੇ ਵਿੱਚ ਹੈ ਕੀ? ਜਦੋਂ ਆਪਾਂ ਭਾਰਤ ਦੇ ਸੰਵਿਧਾਨ ਦੀ ਗੱਲ ਕਰਦੇ ਹਾਂ, ਤਾਂ ਉਹਦੀ ਪ੍ਰਸਤਾਵਨਾ ਦੇ ਵਿੱਚ ਕੁਝ ਚੀਜ਼ਾਂ ਨੇ ਜਿਹੜੀਆਂ ਉਹ ਐਡ ਕੀਤੀਆਂ ਗਈਆਂ ਨੇ ਕਿ ਅਸੀਂ ਭਾਰਤ ਦੇ ਲੋਕ ਭਾਰਤ ਨੂੰ ਪ੍ਰਭੂ ਸੱਤਾ ਸੰਪੰਨ, ਧਰਮ ਨਿਰਪੱਖ, ਲੋਕ ਰਾਜੀ ਗਣਰਾਜ ਐਲਾਨਦੇ ਹਾਂ। ਤਾਂ ਉਹ ਜਿਹੜਾ ਗਣਰਾਜ ਸ਼ਬਦ ਹੈ, ਉਸ ਚੀਜ਼ ਨੂੰ ਸਮਰਪਿਤ ਇਹ ਜਿਹੜਾ ਵਾ ਉਹ ਛੱਬੀ ਜਨਵਰੀ ਆ, ਉਹਨੂੰ ਮਨਾਇਆ ਜਾਂਦਾ ਹੈ। ਅ ਸੈਂਕੜੇ ਸਾਲ ਬਹੁਤ ਜਿਹੜੇ ਦੇਸ਼ ਭਗਤ ਲੋਕ ਸੀਗੇ, ਉਹਨਾਂ ਦੀ ਅਣਥੱਕ ਮਿਹਨਤ ਸੀ। ਤਕਰੀਬਨ ਤਕਰੀਬਨ ਜੇਕਰ ਆਪਾਂ ਟਾਈਮ ਪੀਰੀਅਡ ਗੱਲ ਕਰੀਏ ਤਾਂ ਦੋ ਸੌ ਸਾਲ ਦਾ ਜਿਹੜਾ ਲੰਬਾ ਸੰਘਰਸ਼ ਆ ਉਹ ਚੱਲਿਆ, ਤੇ ਉਹਦਾ ਨਤੀਜਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜਾ ਵਾ ਉਹ ਆਜ਼ਾਦੀ ਦੇ ਰੂਪ ਦੇ ਵਿੱਚ ਨਿਕਲਿਆ। ਤੇ ਜਦੋਂ ਆਜ਼ਾਦੀ ਮਿਲ ਗਈ, ਫਿਰ ਸਭ ਤੋਂ ਵੱਡੀ ਚੁਣੌਤੀ ਸੀ ਕਿ ਰਾਜ ਪ੍ਰਬੰਧ ਜਿਹੜਾ ਉਹ ਚਲਾਇਆ ਕਿਵੇਂ ਜਾਵੇ। ਤਾਂ ਰਾਜ ਪ੍ਰਬੰਧ ਨੂੰ ਚਲਾਉਣ ਵਾਸਤੇ ਇੱਕ ਸੰਵਿਧਾਨ ਜਿਹੜਾ ਉਹਦੀ ਜ਼ਰੂਰਤ ਸੀ। ਤਾਂ ਉਹ ਸੰਵਿਧਾਨ ਦਾ ਨਿਰਮਾਣ ਕੀਤਾ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਵਾਲੇ ਦਿਨ ਜਿਹੜਾ ਵਾ ਇਹ ਸੰਵਿਧਾਨ ਉਹ ਲਾਗੂ ਕੀਤਾ ਗਿਆ, ਇਹਨੂੰ ਇੰਪਲੀਮੈਂਟ ਆ ਜਿਹੜਾ ਉਹ ਕੀਤਾ ਗਿਆ। ਇਸ ਸੰਵਿਧਾਨ ਦੇ ਵਿੱਚ ਕੀ ਕੁਝ ਦਰਜ ਹੈ, ਉਹਦੇ ਨਾਲ ਸੰਬੰਧਿਤ ਔਰ ਇਸ ਗਣਤੰਤਰ ਦਿਵਸ ਦੇ ਨਾਲ ਸੰਬੰਧਿਤ ਸਾਡੇ ਸਕੂਲ ਦੇ ਵਿੱਚ ਬੱਚਿਆਂ ਨੇ ਕਵਿਤਾਵਾਂ ਰਾਹੀਂ, ਕਵੀਸ਼ਰੀ ਰਾਹੀਂ, ਉਸ ਤੋਂ ਅੱਗੇ ਇੱਕ ਨਾਟਕ ਆ ਜਿਹੜਾ ਉਹਦੇ ਰਾਹੀਂ ਜਿਹੜੇ ਭਾਰਤੀ ਸੰਵਿਧਾਨ ਦਾ ਜਿਹੜਾ ਰੂਪਰੇਖਾ ਆ ਉਹਨੂੰ ਇਹਦੇ ਵਿੱਚ ਬਿਆਨ ਕੀਤਾ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਛੋਟੇ ਬੱਚਿਆਂ ਨੇ ਤਿਰੰਗੇ ਦੇ ਨਾਲ ਸੰਬੰਧਿਤ ਇੱਕ ਗੀਤ ਆ ਜਿਹੜਾ ਉਹ ਪੇਸ਼ ਕੀਤਾ। ਛੋਟੇ ਛੋਟੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਆ ਜਿਹੜੀ ਉਹ ਦਿੱਤੀ। ਸੋ ਮੇਰੇ ਵੱਲੋਂ, ਪੂਰੀ ਸਕੂਲ ਪ੍ਰਬੰਧਕ ਕਮੇਟੀ ਵੱਲੋਂ ਆਪ ਸਭ ਨੂੰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।